ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼ੀਸ਼ ਮਾਰਗ ਨਗਰ ਕੀਰਤਨ, ਜੋ ਕਿ ਭਾਈ ਜੇਤਾ ਜੀ ਦੇ ਇਤਿਹਾਸਿਕ ਮਾਰਗ ਤੇ ਚੱਲਦੇ ਹੋਏ ਉਨੱਤੀ ਨਵੰਬਰ ਨੂੰ ਹੁਣ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ ਤੇ ਇਸ ਨੂੰ ਲੈ ਕੇ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ। ਉੱਥੇ ਇਸ ਦੇਸ਼ ਦੇ ਕੋਨੇ-ਕੋਨੇ ਵਿੱਚ ਅਸਾਮ ਧੂਬਰੀ ਸਾਹਿਬ ਤੋਂ ਚੱਲਿਆ ਨਗਰ ਕੀਰਤਨ ਬਾਈ ਸਟੇਟਾਂ ਵਿੱਚ ਦੀ ਹੁੰਦਾ ਹੋਇਆ, ਸੰਗਤ ਨੂੰ ਜੋੜਦਾ ਹੋਇਆ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿਛਲੇ ਦਿਨੀ ਪਹੁੰਚਿਆ। ਜਿਹੜੀ ਜਿਹੜੀ ਸ਼ੁਰੂਆਤ ਹੈ ਇਸ ਸ਼ਹੀਦੀ ਦੀ ਤੇ ਸ਼ਹੀਦੀ ਦੇ ਮਕਸਦ ਦੀ, ਉਹ ਸ਼ੁਰੂਆਤ ਇਸ ਸਥਾਨ ਤੇ ਆ। ਇਹ ਜਿਹੜਾ ਥੜਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਉਹ ਜਗ੍ਹਾ ਵਾ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਰਸ਼ਨ ਕਰਨ ਵਾਸਤੇ ਜਿਹੜੇ ਕਸ਼ਮੀਰੀ ਪੰਡਤਾਂ ਦਾ ਜਿਹੜਾ ਜਥਾ ਕਸ਼ਮੀਰ ਤੋਂ ਆਇਆ ਸੀ, ਉਹ ਇੱਥੇ ਉਹ ਫਰਿਆਦ ਲੈ ਕੇ ਆਏ ਸੀ। ਇੱਥੋਂ ਇਹ ਗੱਲ ਚੱਲਦੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਉਮਰ ਸੀ ਉਹਨਾਂ ਦੀ, ਤੇ ਉਹਨਾਂ ਨੇ ਇਹ ਗੱਲ ਕਿਹਾ ਸੀ ਕਿ ਪਿਤਾ ਜੀ, ਤੁਹਾਡੇ ਤੋਂ ਬਗੈਰ ਇਹਨਾਂ ਦੀ ਬਾਂਹ ਕੌਣ ਫੜ ਸਕਦਾ। ਅੱਜ ਦੀ ਕਥਾ ਵਿੱਚ ਵੀ ਮੈਂ ਸੁਣਿਆ ਸੀ ਕਿ ਜਿਹੜਾ ਆਪਾਂ ਨੂੰ ਇਤਿਹਾਸ ਦੱਸਦਾ ਵੀ ਉਹ ਔਰੰਗਜ਼ੇਬ ਵਾਕਿਆ ਹੀ ਸਵਾ ਮਣ ਜਨੇਊ ਲਾਹ ਕੇ ਉਹ ਜਿਹੜਾ ਉਹ ਖਾਣਾ ਖਾਂਦਾ ਸੀ। ਉਸਨੇ ਐਡਾ ਵੱਡਾ ਇੱਕ ਜ਼ੁਲਮ ਜਿਹੜਾ ਸ਼ੁਰੂ ਕੀਤਾ ਸੀ। ਤੇ ਪਿਛਲੇ ਦਿਨੀ ਜਿਹੜਾ ਰਾਮਦੇਵ ਨਾਮ ਦਾ ਜਿਹੜਾ ਸਾਧੂ ਆ ਜਾਂ ਹੋਰ ਵੀ ਕਈ ਸਾਧੂ ਆ, ਉਹਨਾਂ ਨੇ ਦਰਬਾਰ ਸਾਹਿਬ ਆ ਕੇ ਕੀ ਜਿਹੜੀ ਗੱਲ ਕਹੀ ਆ, ਉਹ ਵਾਕਿਆ ਹੀ ਬੜੀ ਅੱਛੀ ਆ ਤੇ ਸਮੇਂ ਦੇ ਮੁਤਾਬਕ ਆ ਕਿ ਉਹਨੇ ਕਿਹਾ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਨਾ ਹੁੰਦੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪਰਿਵਾਰ ਦੀ ਸ਼ਹਾਦਤ ਨਾ ਦਿੰਦੇ, ਕੁਰਬਾਨੀ ਨਾ ਕਰਦੇ, ਤਾਂ ਇਸ ਦੇਸ਼ ਦੇ ਅੰਦਰ ਜਿਹੜਾ ਜਿਹੜੇ ਫਿਜ਼ਾ ਕਿਸੇ ਹੋਰ ਤਰ੍ਹਾਂ ਦੀ ਹੋਣੀ ਸੀ। ਇੱਥੇ ਕਿਸੇ ਵੀ, ਮੈਂ ਧਰਮ ਦੀ ਤੋਹੀਨ ਨਹੀਂ ਕਰਦਾ, ਇਤਿਹਾਸ ਜਿਹੜਾ ਜਿਸ ਗੱਲ ਦੀ ਗਵਾਹੀ ਭਰਦਾ, ਹਿੰਦੂ ਜਿਹੜੇ ਸੰਤ ਜਿਹੜੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਇਸ ਦੇਸ਼ ਦੇ ਅੰਦਰ ਮੰਦਰ ਨਾ ਹੁੰਦੇ ਤੇ ਜਨੇਊ ਨਾ ਹੁੰਦਾ, ਸੋ ਸਨਾਤਨ ਨਾ ਹੁੰਦਾ। ਜੇ ਸਨਾਤਨ ਦੇ ਅੱਜ ਝੰਡਾ ਚੁੱਕ ਕੇ ਇੱਥੋਂ ਦੇ ਕਈ ਲੋਕ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ। ਅੱਜ ਆਪਾਂ ਇਸ ਗੱਲ ਦੀ ਗੱਲ ਵਿਵਾਦ 'ਚ ਨਹੀਂ ਪਾਵਾਂਗੇ, ਪਰ ਅਸੀਂ ਉਸ ਸਥਾਨ ਦੇ ਦਰਸ਼ਨ ਕਰ ਰਹੇ ਹਾਂ ਜਿੱਥੇ ਉਹਨਾਂ ਪੰਡਤਾਂ ਦੀ ਫਰਿਆਦ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਆ ਦਿੱਲੀ ਦੀ ਚਾਂਦਨੀ ਚੌਂਕ ਵਿੱਚ ਜਾ ਕੇ ਸੀਸ ਦਿੱਤਾ। ਇਹ ਆਪਣੇ ਆਪ 'ਚ ਇਤਿਹਾਸ ਦੀ ਬਹੁਤ ਵੱਡੀ ਘਟਨਾ ਹੈ। ਇਸ ਤੋਂ ਵੀ ਵੱਡੀ ਗੱਲ ਹੈ।
ਜਿਹੜੀ ਕਿ ਅੱਜ ਤੱਕ ਦੁਨੀਆ ਦੇ ਵਿੱਚ ਕਿਸੇ ਵੀ ਜਿਹੜੇ ਸਰੀਰ ਦਾ, ਕਿਸੇ ਵੀ ਧਾਰਮਿਕ ਪੈਗੰਬਰ ਔਲੀਏ ਕਿਸੇ ਦਾ ਸਰੀਰ ਜਿਹੜਾ ਵਾ ਉਹ ਦੋ ਥਾਂ ਸੰਸਕਾਰ ਨਹੀਂ ਹੋਇਆ। ਇਹ ਕਿੱਡੀ ਵੱਡੀ ਗੱਲ ਹੋਏਗੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਤੋਂ ਬਾਅਦ ਜਿਹੜਾ ਧੜ ਜਿਹੜਾ ਉਹ ਸੰਸਕਾਰ ਦਿੱਲੀ ਵਿੱਚ ਹੁੰਦਾ, ਤੇ ਭਾਈ ਜੈਤਾ ਜੀ ਉਸ ਮਾੜੇ ਸਮਿਆਂ ਦੇ ਵਿੱਚ, ਉਸ ਆਫਤ ਦੇ ਸਮਿਆਂ ਦੇ ਵਿੱਚ ਕਿਵੇਂ ਉਹ ਸੀਸ ਲੈ ਕੇ ਜਿਹੜੇ ਇਸ ਧਰਤੀ ਤੇ ਆਉਂਦੇ ਆ, ਤੇ ਇਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ, ਉਹਨਾਂ ਦੇ ਘਰੋਂ ਤੇ ਜਿਹੜੇ ਗੁਰੂ ਦੇ ਪਿਆਰੇ ਸਿੱਖ ਆ, ਉਹ ਕਿਵੇਂ ਉਸ ਸਮੇਂ ਨੂੰ ਕਿਵੇਂ ਬਰਦਾਸ਼ਤ ਕਰਦੇ ਹੋਣਗੇ। ਇਹ ਸਾਰੀ ਗੱਲ ਨੂੰ ਮਹਿਸੂਸ ਕਰਨ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਪ੍ਰਬੰਧ ਕੀਤੇ ਨੇ ਉਸ ਇਤਿਹਾਸ ਨੂੰ ਜਿਹੜਾ ਦਰਸਾਉਣ ਵਾਸਤੇ, ਉਸ ਇਤਿਹਾਸ ਨੂੰ ਯਾਦ ਕਰਨ ਵਾਸਤੇ। ਭਾਵੇਂ ਕਿ ਨਗਰ ਕੀਰਤਨ ਨੇ ਬਹੁਤ ਵੱਡਾ ਉਪਰਾਲਾ ਕੀਤਾ, ਬਾਈ ਸਟੇਟਾਂ ਵਿੱਚ ਦੇਸ਼ ਦੀਆਂ ਦੇ ਵਿੱਚ ਦੀ ਹੁੰਦਾ ਹੋਇਆ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਜੋੜਿਆ, ਤੇ ਇੱਕ ਨਗਰ ਕੀਰਤਨ ਜਿਹੜਾ ਉਨੱਤੀ ਤਰੀਕ ਨੂੰ ਜਿਹੜਾ ਕਿ ਦਿੱਲੀ ਤੋਂ ਚੱਲਿਆ, ਜਿਵੇਂ ਜਿਵੇਂ ਭਾਈ ਜੈਤਾ ਜੀ ਆਏ ਉਹਨਾਂ ਰਾਹਾਂ ਵਿੱਚ ਦੀ ਹੁੰਦਾ ਹੋਇਆ ਉਨੱਤੀ ਤਰੀਕ ਨੂੰ ਸਵੇਰੇ ਇੱਥੇ ਪਹੁੰਚੇਗਾ, ਜਿਹਦੇ ਵਿੱਚ ਸੰਗਤਾਂ ਦਾ ਅਥਾਹ ਸਮੁੰਦਰ ਹੋਏਗਾ।
ਅਠਾਈ, ਉਨੱਤੀ ਅਤੇ ਤੀਹ ਨਵੰਬਰ ਨੂੰ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਜਿਹੜੇ ਨੇ ਉਹ ਹੋਣਗੇ ਤੇ ਇਸ ਨੂੰ ਲੈ ਕੇ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀ ਅਠਾਈ, ਉਨੱਤੀ, ਤੀਹ ਨਵੰਬਰ ਨੂੰ ਜੋ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਇਹ ਹਰਿਆਣੇ ਦੇ ਇਤਿਹਾਸ ਦੇ ਵਿੱਚ ਤੇ ਧਮਤਾਨ ਸਾਹਿਬ ਦੇ ਇਤਿਹਾਸ ਵਿੱਚ ਪਹਿਲਾ ਵੱਡਾ ਸਮਾਗਮ ਹੈ, ਕਿਉਂਕਿ ਇਸ ਜੋ ਧਮਤਾਨ ਸਾਹਿਬ ਦਾ ਸਥਾਨ ਹੈ ਬਹੁਤ ਪਵਿੱਤਰ ਤੇ ਅਸਥਾਨ ਇਤਿਹਾਸਕ ਸਥਾਨ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਤਿੰਨ ਵਾਰ ਆਏ ਸੀਗੇ ਤੇ ਅਨੰਦਪੁਰ ਸਾਹਿਬ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਨੂੰ ਧਰਮ ਦਾ ਮੁੱਖ ਪ੍ਰਚਾਰ ਕੇਂਦਰ ਬਣਾਉਣਾ ਚਾਹੁੰਦੇ ਸਨ। ਇਸੇ ਤਹਿਤ ਸੇਵਾ ਤਹਿਤ ਹੀ ਇੱਥੇ ਭਾਈ ਰਾਮਦੇਵ ਸੀ ਜੀ ਗੁਰੂ ਦੇ ਸਿੱਖ ਸੀ ਇੱਕ, ਤੇ ਉਹ ਆਈਆਂ ਸੰਗਤਾਂ ਦੀ ਸੇਵਾ ਜਲ ਦੀ ਨਾਲ ਸੇਵਾ ਕਰਦੇ ਸਨ। ਉਹ ਸੇਵਾ 'ਚ ਇੰਨੇ ਮਗਨ ਰਹਿੰਦੇ ਸਨ ਕਿ ਉਹਨਾਂ ਦੇ ਸਿਰ ਤੇ ਕਿਰਮ ਤੱਕ ਚੱਲ ਗਏ, ਪਰ ਫਿਰ ਵੀ ਉਹ ਨਿਰੰਤਰ ਜਲ ਦੀ ਸੇਵਾ ਨਿਭਾਉਂਦੇ ਰਹੇ। ਗੁਰੂ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਸੇਵਾ ਤੋਂ ਤੁੱਠ ਕੇ, ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਇੱਕ ਦੱਖਣੀ ਮਹਿਲ ਦੇ ਕੇ ਮਾਲਵਾ ਦੇਸ਼, ਜਿਸ ਨੂੰ ਬਾਂਗੜ ਦੇਸ਼ ਕਿਹਾ ਜਾਂਦਾ ਹੈ, ਉਸ ਦੇ ਵਿੱਚ ਸੇਵਾ ਕਰਨ ਦਾ ਮੁੱਖ ਜ਼ਿੰਮੇਵਾਰੀ ਸੌਂਪੀ।
ਕੁਝ ਸਮਿਆਂ ਜਾਂ ਕੁਝ ਜੋ ਕਮੇਟੀਆਂ ਅਨੁਸਾਰ ਇਹ ਧਾਰਮਿਕ ਸਥਾਨ ਨੂੰ ਨੇ ਜਿਨ੍ਹਾਂ ਨੂੰ ਅਣਗੌਲਿਆ ਕੀਤਾ ਹੈ, ਉਂਝ ਇਸ ਸਥਾਨ ਦੇ ਨਾਲ ਜੋ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਜੁੜੀਆਂ ਹਨ, ਜੋ ਹਰਿਆਣੇ ਦਾ ਜਾਟ ਭਾਈਚਾਰਾ ਜਾਂ ਹੋਰ ਹਰਿਆਣੇ ਦੇ ਲੋਕਲ ਜਿਹੜੇ ਲੋਕ ਨੇ, ਸਿੱਖਾਂ ਤੋਂ ਬਿਨਾਂ ਉਹਨਾਂ ਦੀ ਬਹੁਤ ਵੱਡੀ ਆਸਥਾ ਹੈ। ਪਰ ਪਿਛਲੇ ਸਮੇਂ 'ਚ ਇਹ ਸਥਾਨ ਅਣਗੌਲਿਆ ਰਿਹਾ। ਸਾਡੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਪ੍ਰਯਾਸ ਹੈ ਕਿ ਅਸੀਂ ਇਸ ਸਮਾਗਮ ਦੇ ਰਾਹੀਂ ਜੋ ਗੁਰੂ ਤੇਗ ਬਹਾਦਰ ਜੀ ਨੇ ਇਸ ਸਥਾਨ ਨੂੰ ਧਰਮ ਪ੍ਰਚਾਰ ਦਾ ਮੁੱਖ ਸਥਾਨ ਕੇਂਦਰ ਬਣਾਇਆ ਸੀ, ਮੁੜ ਤੋਂ ਉਸ ਉਹੀ ਜਿਹੜਾ ਮੁੱਖ ਪ੍ਰਚਾਰ ਕੇਂਦਰ ਬਣਾਉਣ ਦੀ ਕੋਸ਼ਿਸ਼ ਦੇ ਤਹਿਤ ਹੀ ਇਹ ਜਿਹੜਾ ਮਹਾਨ ਮੁੱਖ ਸਮਾਗਮ ਜਿਹੜਾ ਉਹ ਕਰਵਾਇਆ ਜਾ ਰਿਹਾ। ਇਸ ਲਈ ਹਰਿਆਣੇ ਦੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਹੁੰਮ ਹੁਮਾ ਕੇ ਅਠਾਈ, ਉਨੱਤੀ, ਤੀਹ ਨਵੰਬਰ ਨੂੰ ਇਸ ਸਥਾਨ ਤੇ ਪਹੁੰਚਣ, ਕਿਉਂਕਿ ਇਸ ਸਥਾਨ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਪਹੁੰਚਣੀ ਹੈ ਤੇ ਤੁਸੀਂ ਇਹੋ ਜਿਹੇ ਸੁਭਾਗਾ ਵੇਲੇ ਨੂੰ ਆਪਣੀ ਜ਼ਿੰਦਗੀ ਚੋਂ ਖੁੰਝਾ ਨਾ ਲਿਓ, ਕਿਉਂਕਿ ਇੱਕ ਯਾਦਗਾਰੀ ਇਤਿਹਾਸਕ ਸਮਾਗਮ ਹੋਣਾ ਹੈ ਤੇ ਕੱਲ੍ਹ ਨੂੰ ਤੁਹਾਡੇ ਮਨ ਵਿੱਚ ਇਹ ਨਾ ਰਹੇ ਕਿ ਅਸੀਂ ਉੱਥੇ ਕਿਉਂ ਨਹੀਂ ਗਏ। ਇਸੇ ਲਈ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਆਪਣੀਆਂ ਹਾਜ਼ਰੀਆਂ ਲਵਾ ਕੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
World Sikh Punjabi chamber chamber of commerce ਦੇ ਵੱਲੋਂ ਇੱਕ ਹਾਈ ਟੀ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਜਿਸ ਦੇ ਵਿੱਚ ਉੱਥੇ ਹਰ ਵਿਕਾਸ ਕਾਰਜ ਖੇਤਰ 'ਚੋਂ ਵੱਖੋ ਵੱਖ ਤਰ੍ਹਾਂ ਦੇ ਮਾਹਿਰਾਂ ਦੇ ਵੱਲੋਂ ਸ਼ਮੂਲੀਅਤ ਵੀ ਕੀਤਾ ਗਿਆ। Baba Ishar Singh senior secondary public school, ਜੋ ਕਿ ਲੁਧਿਆਣੇ ਵਿਖੇ ਸਥਿਤ ਹੈ, ਉੱਥੇ ਚੌਵੀ ਨਵੰਬਰ ਨੂੰ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾ ਸ਼ਹੀਦੀ ਦਿਵਸ ਨੂੰ ਜਿਹੜਾ ਸ਼ਰਧਾ ਪੂਰਵਕ ਨਾਲ ਮਨਾਇਆ ਗਿਆ ਅਤੇ ਇਸ ਸਮਾਗਮ ਦੀ ਸ਼ੁਰੂਆਤ ਕੀਰਤਨ ਅਤੇ ਨੌਵੇਂ ਮਹੱਲੇ ਦੇ ਸ਼ਲੋਕਾਂ ਦੇ ਨਾਲ ਹੋਈ ਅਤੇ ਇਸ ਸਮਾਗਮ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ।
ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੁ ਨਾ ਚੇਤਈ, ਮਦ ਮਾਇਆ ਕੇ ਅੰਧ। ਕਹੋ ਨਾਨਕ ਬਿਨ ਹਰ ਭਜਨ, ਹਰ ਲਾਹੈ ਜਮ ਫੰਦ। ਜੋ ਸੁਖ ਕਿਉ ਚਾਹੇ ਸਦਾ, ਸਹਿਜ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ, ਮੂਰਖ ਲੋਗ ਅਜਾਈ।
ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ। ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਕੈ ਜਾਨ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਲਾਈਟ ਅਤੇ ਸਾਊਂਡ ਸ਼ੋਅ ਕਰਵਾਇਆ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਖਾਲਸਾ ਪੰਥ ਬੜੀ ਸ਼ਰਧਾ, ਭਾਵਨਾ, ਵਿਰਾਗ ਦੇ ਨਾਲ ਮਨਾ ਰਿਹਾ, ਉਸ ਸੰਬੰਧ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤਾਂ ਨੂੰ ਸਤਿਗੁਰੂ ਜੀ ਦੇ ਇਸ ਪਾਵਨ ਜੋ ਸ਼ਹੀਦੀ ਦਿਹਾੜੇ ਨਾਲ ਜੋੜਨ ਵਾਸਤੇ ਬੜੇ ਵੱਡੇ ਪ੍ਰੋਗਰਾਮ ਲਿਖੇ ਗਏ ਆ, ਉਹਨਾਂ ਵਿੱਚ ਇੱਕ ਬਹੁਤ ਹੀ ਵੱਡਾ ਉਪਰਾਲਾ ਜੋ ਉਹਨਾਂ ਨੇ ਲਾਈਟ ਐਂਡ ਸਾਊਂਡ ਦਾ ਇਹ ਜੋ ਸਤਿਗੁਰੂ ਜੀ ਦਾ ਇਹ ਨਾਟਕ ਤਿਆਰ ਕੀਤਾ। ਸੋ ਮੈਂ ਸਮਝਦਾ ਕਿ ਇੱਕ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਨਾਟਕ ਤਿਆਰ ਹੋਇਆ, ਜਿਹਨੇ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜੋ ਇਤਿਹਾਸ ਹੈ, ਜੋ ਉਹਨਾਂ ਨੇ ਮਹਾਨ ਕੁਰਬਾਨੀ ਕੀਤੀ, ਜੋ ਉਹਨਾਂ ਨੇ ਮਹਾਨ ਪਰਉਪਕਾਰ ਕੀਤਾ ਇਸ ਦੇਸ਼ ਉੱਤੇ, ਇਸ ਦੇਸ਼ ਦੇ ਵਾਸੀਆਂ ਤੇ, ਹਿੰਦੂ ਧਰਮ ਉੱਤੇ, ਉਸ ਨੂੰ ਬਹੁਤ ਸਫਲ ਢੰਗ ਦੇ ਨਾਲ ਜੋ ਸਾਡੇ ਇਹਨਾਂ ਕਲਾਕਾਰਾਂ ਨੇ ਅਤੇ ਜੋ ਵੀ ਪ੍ਰਬੰਧ ਸਾਰੇ ਇਹਨੂੰ ਚਲਾਉਣ ਵਾਸਤੇ, ਇਹਨੂੰ ਬਣਾਉਣ ਵਾਸਤੇ ਕੀਤੇ ਗਏ, ਉਹਨਾਂ ਨੇ ਬਹੁਤ ਹੀ ਸਫਲ ਜਿਹੜਾ ਇਹ ਨਾਟਕ ਤਿਆਰ ਕੀਤਾ, ਵਧੀਆ ਲਾਈਟ ਐਂਡ ਸਾਊਂਡ ਦਾ ਇੱਕ ਪੇਸ਼ਕਾਰੀ ਕੀਤੀ ਹੈ। ਸੋ ਮੈਂ ਇਹਦੇ ਲਈ ਜਿਨ੍ਹਾਂ ਨੇ ਇਸ ਨਾਟਕ ਨੂੰ ਤਿਆਰ ਕਰਵਾਇਆ, ਉਚੇਚੇ ਤੌਰ ਤੇ ਸਾਡੇ ਡਾਕਟਰ ਸਾਹਿਬਾਨ ਪਰਮਵੀਰ ਸਿੰਘ ਜੀ, ਪ੍ਰਿੰਸੀਪਲ ਜਸਵੀਰ ਸਿੰਘ ਜੀ ਅਤੇ ਸਾਡੇ ਸਕੱਤਰ ਸਾਹਿਬਾਨ, ਉਹਨਾਂ ਸਾਰਿਆਂ ਨੂੰ ਮੈਂ ਇਸ ਗੱਲ ਦੇ ਲਈ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਬਹੁਤ ਵੱਡੀ ਸੇਵਾ ਸਿੱਖ ਪੰਥ ਦੀ ਕੀਤੀ ਹੈ। ਸਾਡੇ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ ਕਹਿ ਰਹੇ ਸੀ ਕਿ ਇਹ ਤਾਂ ਡਰਾਮਾ ਆਪਾਂ ਨੂੰ ਸਾਰੇ ਪੰਜਾਬ ਦੇ ਕੋਨੇ-ਕੋਨੇ 'ਚ ਲੈ ਕੇ ਜਾਣ ਦੀ ਲੋੜ ਹੈ, ਕਿਉਂਕਿ ਮੈਂ ਸਮਝਦਾ ਕਿ ਸ਼ਤਾਬਦੀ ਦਾ ਵਰ੍ਹਾ ਹੈ, ਇਸ ਵਰ੍ਹੇ ਨੂੰ ਇੱਕ ਸਾਲ ਤੱਕ ਜਿਵੇਂ ਮਰਜ਼ੀ ਆਪਾਂ ਸੰਗਤ ਵਿੱਚ ਲੈ ਕੇ ਇਹਦਾ ਪ੍ਰਬੰਧ ਕਰਕੇ ਜ਼ਿਲ੍ਹੇ ਵਾਈਜ਼ ਵੀ ਕੀਤਾ ਜਾ ਸਕਦਾ, ਤੇ ਸੰਗਤਾਂ ਵਿੱਚ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਨੂੰ ਵਿਸ਼ੇਸ਼ ਕਰਕੇ ਇਹ ਦਿਖਾਇਆ ਜਾਵੇ ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਸਤਿਗੁਰਾਂ ਦੇ, ਸਾਡੇ ਪੁਰਖਿਆਂ ਦੇ, ਵੱਡੇ ਵਡੇਰਿਆਂ ਦੇ ਕਿੰਨੇ ਵੱਡੇ ਉਹਨਾਂ ਨੇ ਜ਼ਫਰ ਜਾਲ ਕੇ, ਕਿੰਨੇ ਵੱਡੇ ਆਪਣੇ ਤਨ ਤੇ ਹੰਢਾ ਕੇ ਉਹਨਾਂ ਨੇ ਇਸ ਖਾਲਸਾ ਪੰਥ ਦੀ ਬੁਨਿਆਦ ਨੂੰ ਮਜ਼ਬੂਤ ਕੀਤਾ। ਅਤੇ ਅੱਜ ਖਾਲਸਾ ਪੰਥ ਨੂੰ ਲੋੜ ਹੈ ਕਿ ਬੜੀਆਂ ਹੀ ਸ਼ਕਤੀਆਂ, ਬੜੀਆਂ ਹੀ ਚੁਣੌਤੀਆਂ ਸਾਨੂੰ ਸਾਡੇ ਸਾਹਮਣੇ ਆ ਰਹੀਆਂ, ਤੇ ਸਾਨੂੰ ਇਹਨਾਂ ਜਿਹੜੇ ਅਜਿਹੇ ਲਾਈਟ ਐਂਡ ਸਾਊਂਡ ਜਾਂ ਹੋਰ ਸਾਡੇ ਜਿਹੜੇ ਉਪਰਾਲੇ ਇਸ ਤਰ੍ਹਾਂ ਦੇ, ਉਹਨਾਂ ਤੋਂ ਸਾਨੂੰ ਸੇਧ ਮਿਲੇਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਿੰਘ ਜੀ ਧਾਮੀ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਸਤਿਕਾਰਯੋਗ ਚਾਵਲਾ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੀ ਇਸ ਧਰਤੀ ਪਵਿੱਤਰ ਦੇ ਮੈਂਬਰ ਸ਼੍ਰੋਮਣੀ ਕਮੇਟੀ ਵੀ ਨੇ, ਇੰਚਾਰਜ ਵੀ ਨੇ ਇੱਥੋਂ ਦੇ, ਤੇ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਸਾਰੇ ਸਟਾਫ ਨੂੰ, ਸਾਰੇ ਦਰਜਾ ਬਦਰਜਾ ਅਹੁਦੇਦਾਰਾਂ ਸਾਹਿਬਾਨਾਂ ਨੂੰ ਜਿਹੜਾ ਮੈਂ ਇਹ ਉਪਰਾਲੇ ਦੀ ਵਧਾਈ ਦਿੰਦਾ ਤੇ ਦਾਸ ਗੁਰੂ ਦੇ ਚਰਨਾਂ 'ਚ ਕਿ ਸਾਨੂੰ ਸਾਰਿਆਂ ਨੂੰ ਹਿੰਮਤ ਬਲ ਬਖਸ਼ੇ, ਜਿਹਦੇ ਨਾਲ ਜੋ ਗੁਰੂ ਸਾਹਿਬ ਚਾਹੁੰਦੇ ਸਨ ਕਿ ਸਾਰੀ ਮਾਨਵਤਾ ਨੂੰ, ਸਾਰੀ ਦੁਨੀਆ ਨੂੰ ਸੁਨੇਹਾ ਦੇਣਾ ਚਾਹੁੰਦੇ ਕਿ ਕਦੀ ਜ਼ੁਲਮ ਦੇ ਅੱਗੇ ਝੁਕੋ ਨਾ, ਜ਼ੁਲਮ ਦੇ ਅੱਗੇ ਖਲੋ ਜਾਓ, ਸੱਚ ਦੇ ਅੱਗੇ ਖਲੋ ਜਾਓ ਤੇ ਸੱਚ ਖੀਰੀ ਨਿੱਤਰਦਾ ਹੈ। ਅੱਜ ਉਹ ਨਾਟਕ ਦੇ ਰਾਹੀਂ ਇੱਕ ਪੇਸ਼ ਕੀਤਾ ਗਿਆ, ਡਾਕਟਰ ਸਾਹਿਬ ਨੇ ਦੱਸਦਾ ਚਾਵਲਾ ਸਾਹਿਬ ਕੇ ਬਣਾਇਆ ਤੇ ਉਹ ਸਾਰਾ ਹੀ ਬੜੇ ਧਿਆਨ ਨਾਲ ਸੁਣਿਆ ਬੈਠ ਕੇ। ਤੇ ਮੈਂ ਸਮਝਦਾ ਕਿ ਇਹਨੇ ਬਹੁਤ ਵੱਡਾ ਇੱਕ ਲੂਣਾ ਜਿਹੜਾ ਸਿੱਖੀ ਨੂੰ ਤੇ ਮਾਨਵਤਾ ਨੂੰ ਇਹ ਤੋਂ ਮਿਲਣਾ ਹੈ। ਤੇ ਇਹਨਾਂ ਨੂੰ ਵੀ ਵਧਾਈ ਦਿੰਦਾ, ਸਾਰੀ ਬਣਾਉਣ ਵਾਲੀ ਟੀਮ ਨੂੰ ਵੀ ਕਿ ਬੜੀ ਮਿਹਨਤ ਉਹਨਾਂ ਨੇ, ਬੜੀ ਲਗਨ ਤੇ ਬੜੀ ਕਾਬਲੀਅਤ, ਬੜੀ ਸਿਆਣਪ ਦੇ ਨਾਲ ਇਹ ਜਿਹੜਾ ਸੀਨ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਹੜੇ ਭਾਈ ਮੱਦੀ ਦਾਸ ਜੀ, ਭਾਈ ਸਦੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਆਪਣਾ ਲੱਖੀ ਸਾਹਿਬ ਵਣਜਾਰਾ ਜੀ, ਮੱਖਣ ਸਾਹਿਬ ਲੁਬਾਣਾ ਜੀ, ਜਿਹੜੇ ਇਹ ਇਹਨਾਂ ਦੇ ਬੜੇ ਵੱਡੇ ਨੇੜਲੇ ਜਿਹੜੇ ਸਾਥੀਆਂ ਦੇ ਵਿੱਚੋਂ ਮੈਂ ਸਮਝਦਾ ਉਸ ਵੇਲੇ ਔਖੀ ਘੜੀ ਦੇ ਵਿੱਚ ਜਿਹੜੇ ਨਾਲ ਖੜੇ ਹੋਏ ਆ, ਉਹਨਾਂ ਦਾ ਵੀ ਮੈਂ ਉਹਨਾਂ ਦੇ ਚਰਨਾਂ 'ਚ ਵੀ ਸਿਰ ਝੁਕਾਉਣਾ ਕਿ ਉਹਨਾਂ ਨੇ ਇੱਕ ਬੜਾ ਵੱਡਾ ਸਾਡੇ ਲੋਕਾਂ ਨੂੰ ਸੁਨੇਹਾ ਦਿੱਤਾ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ, ਵੀ ਕਦੇ ਵੀ ਜ਼ੁਲਮ ਦੇ ਅੱਗੇ, ਕਦੇ ਵੀ ਜਦੋਂ ਇਹੋ ਜਿਹੀਆਂ ਕੋਈ ਮੁਸੀਬਤਾਂ ਆਉਂਦੀਆਂ ਉਹਦੇ ਅੱਗੇ ਖੜੋ, ਝੁਕੋ ਨਾ ਤੇ ਸੱਚ ਨੂੰ ਹਮੇਸ਼ਾ ਹੀ ਅੱਗੇ ਲੈ ਕੇ ਚੱਲੋ। ਇਹ ਸਾਰਾ ਇਹਨਾਂ ਤੋਂ ਸੁਨੇਹਾ ਮਿਲਦਾ। ਮੈਂ ਸਮੁੱਚੀ ਮਾਨਵਤਾ ਨੂੰ, ਸਮੁੱਚੇ ਕਲਾਈ ਨੂੰ, ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੇ ਪੰਥ ਖਾਲਸਾ ਨੂੰ ਜਿੱਥੇ ਵਧਾਈ ਦਿੰਦਾ ਤੇ ਸਾਨੂੰ ਇਹਨਾਂ ਦੇ ਇਹੋ ਜਿਹੇ ਨਾਟਕਾਂ ਨੇ ਜਿਹੜੇ ਕਿ ਬੜੀ ਮਿਹਨਤ ਕਰਕੇ ਸੇਧ ਲੈਣ ਦੀ ਵੀ ਅੱਜ ਲੋੜ ਆ ਕਿ ਜੋ ਅੱਜ ਸਿੱਖ ਕੌਮ ਦੇ ਵਿਰੋਧੀ ਕਹਿ ਲਓ ਜਾਂ ਜਿੰਨਾ ਘੇਰਾ ਪਿਆ ਕਿ ਸ਼ਾਇਦ ਇਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਕਿ ਜਿਹੜਾ ਸਮੁੱਚੀ ਮਾਨਵਤਾ ਦਾ ਭਲਾ ਚਾਹੁੰਦਾ ਉਹ ਸਿੱਖ ਮਾੜਾ ਕਿਸ ਤਰ੍ਹਾਂ ਹੋ ਸਕਦਾ, ਮਾੜਾ ਸੋਚ ਕਿਸ ਤਰ੍ਹਾਂ ਸਕਦਾ, ਮਾੜਾ ਕਰ ਕਿਸ ਤਰ੍ਹਾਂ ਸਕਦਾ। ਉਹਨਾਂ ਨੂੰ ਵੀ ਇਸ ਗੱਲ ਦੀ ਸੇਧ ਲੈਣੀ ਚਾਹੀਦੀ ਹੈ ਕਿ ਆਪਾਂ ਸਾਰੀ ਮਾਨਵਤਾ ਦੇ ਨਾਲ ਪਿਆਰ ਕਰੀਏ। ਸਾਡਾ ਵਿਰਸਾ ਹੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਇਹੋ ਹੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦੀ, ਬੁਰਾ ਨਹੀਂ ਸੋਚ ਸਕਦੀ, ਨਾ ਕਿਸੇ ਨਾਲ ਜ਼ੁਲਮ ਕਰ ਸਕਦੀ, ਜ਼ੁਲਮ ਨੂੰ ਬਰਦਾਸ਼ਤ ਵੀ ਨਹੀਂ ਕਰ ਸਕਦੀ। ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਚਾਵਲਾ ਸਾਹਿਬ ਨੂੰ ਜਿਹੜੇ ਸਾਰਾ ਪ੍ਰਬੰਧ ਵੇਖ ਰਹੇ। ਅੱਜ ਸ਼ੁਰੂਆਤ ਇਹਨਾਂ ਨੇ ਇਹ ਲਾਈਟ ਆਨ ਸਾਊਂਡ ਦੀ ਜਿਹੜੀ ਕਰਾਈ ਹੈ ਤੇ ਅਠਾਈ ਤੱਕ ਇਹ ਚੱਲਣਾ, ਤੇ ਮੈਂ ਸਾਰਿਆਂ ਨੂੰ ਅਪੀਲ ਵੀ ਕਰਾਂਗਾ ਕਿ ਬੱਚਿਆਂ ਨੂੰ ਨਾਲ ਲੈ ਕੇ ਆਓ, ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ ਆਓ। ਇਹ ਜਿਹੜਾ ਸਮਾਂ ਆਪਾਂ ਨੂੰ ਮਿਲਿਆ ਇੱਥੋਂ ਜਾਣਕਾਰੀ ਲੈਣ ਦਾ, ਜਿੰਨਾ ਕਿ ਸਾਡੇ ਵਰਗਿਆਂ ਨੂੰ ਕਈਆਂ ਚੀਜ਼ਾਂ ਦਾ ਨਹੀਂ ਪਤਾ, ਜਿਹੜਾ ਕੋਈ ਵੇਖ ਕੇ ਪਤਾ ਲੱਗਾ, ਬਹੁਤ ਕੁਝ ਇੱਥੋਂ ਮਿਲਦਾ। ਤੇ ਮਹਾਰਾਜ ਕਿਰਪਾ ਕਰੇ, ਆਪ ਹੀ ਸਹਾਈ ਹੋ ਗਏ ਇੱਥੇ ਸੰਗਤਾਂ ਦੀ ਹਾਜ਼ਰੀ ਪੁਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।